ਪਿਛਲੇ ਦਿਨੀ ਸਾਦਿਕ ਵਿੱਚ ਹੋ ਰਹੀਆਂ ਚੋਰੀਆਂ ਕਰਕੇ ਵਪਾਰਕ ਮੰਡਲ ਦੇ ਪ੍ਰਧਾਨ ਸੁਰਿੰਦਰ ਸੇਠੀ ਨੇ ਪੁਲਿਸ ਪ੍ਰਸ਼ਾਸਨ ਤੇ ਨਿਸ਼ਾਨਾ ਕਿਹਾ ਕਿ ਪੁਲਿਸ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ। ਇਹ ਜੋ ਚੋਰੀਆਂ ਹੋ ਰਹੀਆਂ ਨੇ, ਸਾਦਿਕ ਦੀ ਅਨਾਜ ਮੰਡੀ ਦੇ ਵਿੱਚ ਹੋ ਰਹੀਆਂ ਨੇ, ਰਹਿੰਦੇ ਲੋਕਾਂ ਨੂੰ ਮੰਡੀ ਤੋਂ ਬਾਹਰ ਕੱਢਿਆ ਜਾਣਾ ਚਾਹੀਦਾ ਹੈ। ਇਸ ਤੋਂ ਇਲਾਵਾ ਉਹਨਾਂ ਵੱਲੋਂ ਜਾਂਚ ਦੀ ਇੱਥੇ ਮੰਗ ਵੀ ਕੀਤੀ ਗਈ ਹੈ ਤੇ ਸਾਦਿਕ ਦੇ ਐਸਐਚਓ ਹਰਜੀਤ ਕੌਰ ਦੇ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਆਪਣੀ ਪੂਰੀ ਪੁਲਿਸ ਫੋਰਸ ਦੇ ਨਾਲ ਸਾਦਿਕ ਦੀ ਅਨਾਜ ਮੰਡੀ 'ਚ ਜਾ ਕੇ ਐਕਸ਼ਨ ਲਿਆ ਗਿਆ ਅਤੇ ਮੰਡੀ ਦੇ ਵਿੱਚ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਲੋਕਾਂ ਨੂੰ ਮੰਡੀ ਤੋਂ ਬਾਹਰ ਵੀ ਕੀਤਾ ਗਿਆ ਅਤੇ ਨਾਲ ਹੀ ਇਹ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਸਾਦਿਕ ਦੀ ਅਨਾਜ ਮੰਡੀ ਜਾਂ ਹੋਰ ਕਿਤੇ ਕਿਸੇ ਵੀ ਤਰ੍ਹਾਂ ਦਾ ਕੋਈ ਗੈਰ ਕਾਨੂੰਨੀ ਧੰਦਾ ਕਰਦਾ ਫੜਿਆ ਗਿਆ ਤਾਂ ਪੁਲਿਸ ਪ੍ਰਸ਼ਾਸਨ ਉਸ ਤੇ ਬਹੁਤ ਸਖਤ ਕਾਰਵਾਈ ਇੱਥੇ।
3 ਦਿਨਾਂ ਦਾ ਅਲਟੀਮੇਟਮ ਹੈ। ਜੇਕਰ ਮੰਡੀ ਖਾਲੀ ਹੁੰਦੀ 3 ਦਿਨਾਂ 'ਚ ਠੀਕ ਹੈ, ਨਹੀਂ ਤਾਂ ਅਸੀਂ ਬਾਜ਼ਾਰ ਬੰਦ ਕਰਕੇ ਚੌਂਕ 'ਚ ਸਾਰੀਆਂ ਸੜਕਾਂ ਬੰਦ ਕਰਾਂਗੇ ਔਰ ਕਿਸਾਨ।